ਤੁਹਾਡੇ ਵਾਲ ਤੇ ਦੋ ਟਰੈਕਟਰ ਲੈ ਕੇ ਆਏ, ਦੋਵੇਂ ਕੋਕਾ ਪੀਸ ਟਰੈਕਟਰ ਆ ਤੇ ਮਾਲਕ ਆਪਣੇ ਕੋਲੇ ਆ। ਦੋਵਾਂ ਟਰੈਕਟਰਾਂ ਦੀ ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਵੀਰੇ, ਹੋਰ ਠੀਕ ਆ ਜੀ?
ਹਾਂਜੀ ਹਾਂਜੀ ਵਧੀਆ। ਇਹ ਕਿਹੜਾ ਮਾਡਲ ਆ ਜੀ?
ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
Farmtrac ਪੰਤਾਲੀ।
Farmtrac ਪੰਤਾਲੀ ਦਾ ਗਿਆਰਾਂ ਮਾਡਲ, ਡਬਲ ਡਿਸਟ੍ਰੀਬਿਊਟਰ।
ਠੀਕ ਆ ਬਾਈ। ਠੀਕ ਆ।
ਠੀਕ ਆ, double distributor, power steering.
Number double distributor, power steering, number Punjab ਬਠਿੰਡੇ ਦਾ, ਫਸਟ ਓਨਰ।
Number ਬਾਈ ਪੀ ਵੀ ਜ਼ੀਰੋ ਤਿੰਨ ਬਠਿੰਡਾ, ਪਹਿਲੀ ਪਾਰਟੀ ਦਾ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ ਵੀ, ਨਾ ਕਰਾਉਣ ਤੱਕ ਵੀ ਜ਼ਿੰਮੇਵਾਰੀ ਆ।
ਠੀਕ ਆ, ਜ਼ਿੰਮੇਵਾਰੀ ਤੁਹਾਡੀ ਆ।
ਹਾਂ, ਨਾ ਬੰਦੇ ਦੇ ਜਿੰਨਾ ਚਿਰ ਹੁੰਦਾ ਨਹੀਂ ਆਪਣੀ ਜ਼ਿੰਮੇਵਾਰੀ, ਕੋਈ ਵੀ ਚੀਜ਼ ਦੀ ਪ੍ਰੂਫ ਦੀ ਲੋੜ ਆ, ਸਾਰਾ ਕੁਝ ਮਿਲੂਗਾ।
ਠੀਕ ਆ, ਤੇ ਗੱਲ ਕਰੀਏ ਬਾਈ ਟਾਇਰਾਂ ਦੀ।
ਹਾਂ ਬਾਈ ਜੀ, ਵੱਡੀ ਲਿਫਟ ਚ ਆ ਇਹ, ਦੋ ਹਜ਼ਾਰ ਗਿਆਰਾਂ ਚ ਵੱਡੀ ਲਿਫਟ ਆ ਜਾਂਦੀ ਹੈ।
ਠੀਕ ਆ, ਓਕੇ।
ਵੱਡੀ ਲਿਫਟ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਡਬਲ ਡਿਸਟ੍ਰੀਬਿਊਟਰ ਆ, ਚੈੱਕ ਕਰਾ ਦਿਓ ਇੱਕ ਵਾਰੀ।
ਤੇਲ ਬ੍ਰੇਕ ਵਾਲਾ। ਠੀਕ ਆ,
ਡਬਲ ਡਿਸਟ੍ਰੀਬਿਊਟਰ, ਕੰਪਨੀ ਦੇ ਡਿਸਟ੍ਰੀਬਿਊਟਰ ਆ ਬਾਈ ਜੀ, ਸਾਰਾ ਰੀਨਲ ਟਰੈਕਟਰ, ਨਾਲ ਦੇ ਟਾਇਰ ਆ ਇਹਦੇ, ਨਾਲ ਦੇ ਟਾਇਰ ਬਾਈ।
ਰੀਨ ਵਾਲਾ। ਨਾਲ ਦੇ ਕਿੰਨੇ ਪੈਸੇ ਹੋਣਗੇ?
ਤੈਨੂੰ ਮੈਂ ਮਾਰਕਾ ਵੀ ਚੈੱਕ ਕਰਾ ਦਿੰਦੇ ਆਪਾਂ।
ਤੇਰਾਂ ਛੇ ਅਠਾਈ ਦੇ ਆ।
ਆਹ ਮਾਰਕਾ ਚੈੱਕ ਕਰਾ ਦੇ ਬਾਈ ਇਹਨਾਂ ਨੂੰ, ਦੋ ਹਜ਼ਾਰ ਗਿਆਰਾਂ ਮਾਡਲ ਦਾ ਪਿਆ ਮਾਰਕਾ, ਦੋ ਹਜ਼ਾਰ ਗਿਆਰਾਂ ਦਾ।
ਹੂੰ, ਠੀਕ ਆ,
ਠੀਕ ਆ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਆ ਵੀਰੇ। ਠੀਕ ਆ, ਤੇ ਸਾਰੇ ਨਗ ਪੂਰੇ ਆ, ਡੰਡਾ ਫੱਟੀ ਛਤਰੀ ਵਾਈਪਰ ਵਗੈਰਾ ਸਾਰਾ ਕੁਝ ਨਾਲ ਆ।
ਠੀਕ ਆ ਬਾਈ। ਡੰਡਾ ਫੱਟੀ ਛਤਰੀ ਆਈਂ ਦੇਵੋਗੇ ਯਾਰ ਜਿਵੇਂ ਹੈਗਾ।
ਹਾਂ, ਆਹੀਂ ਦਵਾਂਗੇ। ਅਲੱਗ ਤੇਲ ਆ ਗਿਆ ਉਹ ਵਿੱਚ ਮੂਹਰੇ ਆ ਜਾਂਦਾ ਇਹਦੇ, ਅਲੱਗ ਤੇਲ, ਪਾਵਰ ਵਾਲਾ ਅਲੱਗ ਤੇਲ ਮੂਹਰੇ ਆ ਗਿਆ ਇਹਦੇ ਆ, ਢੋਲਕੀ ਲੈਦੀ ਆ ਗਈ।
ਠੀਕ ਆ, ਤੇ ਟਾਇਰ ਹੋਣਗੇ ਸੱਤ
ਮੰਨ ਕੇ ਚੱਲੋ ਬਈ ਟਾਇਰ ਇਹਦੇ ਟਰੈਕਟਰ ਦੇ ਨਾਲ ਦੇ, ਮੰਨ ਕੇ ਚੱਲੋ ਵੀ ਅੱਸੀ ਪੈਸੇ ਟਾਇਰ ਹੈਗੇ ਟਰੈਕਟਰ ਦੇ, ਅੱਸੀ ਪੈਸੇ ਗਿਆਰਾਂ ਮਾਡਲ ਦੇ ਨਾਲ ਦੇ ਟਾਇਰ।
ਅੱਸੀ ਪੈਸੇ। ਵੀ ਚੱਲਿਆ ਫਿਰ ਇਹ ਕਿੰਨਾ ਕੁ ਯਾਰ?
ਚੱਲਿਆ ਬਾਈ ਇਹ ਬਹੁਤ ਘੱਟ ਟਰੈਕਟਰ ਚੱਲਿਆ, ਬੰਦੇ ਦਾ ਵਾਹਨ ਜ਼ਮੀਨ ਠੇਕੇ ਤੇ ਦਿੱਤੀ ਸੀ ਟਰੈਕਟਰ ਬੰਦੇ ਕੋਲੇ, ਹੁਣ ਜਾ ਕੇ ਵਿਕਾਊ ਕੀਤਾ।
ਠੀਕ ਆ,
ਇਹਦੇ ਬਾਈ ਮੈਟ ਮੂਟ ਨਾਲ ਸਾਰੇ ਲੱਗੇ ਹੋਏ ਸੀਗੇ, ਇਹ ਚੀਜ਼ਾਂ ਚੈੱਕ ਕਰਾ ਦੇ। ਪੈਰਦਾਨਾਂ ਉੱਤੇ ਵੀ ਬੰਦਿਆਂ ਦੇ ਮੈਟ ਕਸੇ ਵੀ ਸੀ, ਇਹ ਚੀਜ਼ਾਂ ਤੇ ਮੈਟ ਕਸੇ ਸੀ, ਆਪਾਂ ਲਾਏ ਆ ਇਹ ਵੀ ਥੱਲੇ ਮਿੱਟੀ ਪਈ ਵੀ ਸੀਗੀ, ਮੈਂ ਕਿਹਾ ਵੀ ਗਲ ਜਾਣਗੇ, ਆਪਾਂ ਮੈਟ ਪੱਟਤੇ ਇਹਦੀ।
ਠੀਕ ਆ। ਹਾਂ, ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਬਾਈ ਜੀ ਹੈਗੀ ਆਪਣੀ ਗਿਆਰਾਂ ਮਾਡਲ ਦੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਜੀ।
ਬਾਕੀ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਜੇ ਵੀਡੀਓ ਸ਼ੇਅਰ ਕਰਕੇ ਆਊਗਾ ਆਪਾਂ ਉਹਦਾ ਬਾਈ ਦਾ ਪੰਦਰਾਂ ਹਜ਼ਾਰ ਰੁਪਈਏ ਦਾ ਮਾਨਤਾਨ ਕਰਾਂਗੇ,
ਹਾਂ, ਪੰਦਰਾਂ ਚ ਹੋਰ ਨਹੀਂ ਕਰਦੇ
ਕਰ ਲਾਂਗੇ ਮੌਕੇ ਤੇ, ਜੇ ਮੰਨ ਲਾ ਕੋਈ ਬੰਦਾ ਸਕਰੀਨਸ਼ਾਟ ਲੈ ਕੇ ਆਵੇ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਵੀ ਆਪਾਂ ਆਪ ਵੀਡੀਓ ਸ਼ੇਅਰ ਕੀਤੀ ਆ ਵੀ ਆ ਬਾਈ ਦੇ ਚੈਨਲ ਦੀ
ਹਾਂ ਹਾਂ ਚੈਨਲ ਦੀ ਤੇ ਕੋਈ ਗੱਲ ਨਹੀਂ, ਉਹ ਬਾਈ ਦਾ ਆਏ ਦਾ ਆਪਾਂ ਮਾਨਤਾਨ ਕਰਾਂਗੇ, ਜਿੰਨਾ ਹੋਇਆ ਕਰਾਂਗੇ, ਕੋਈ ਗੱਲ ਨਹੀਂ।
ਫੁੱਲ ਕਰੋਗੇ। ਠੀਕ ਆ, ਤੇ ਜਿਹੜਾ
ਪਰ ਕੱਚੇ ਰੇਟ ਤੇ ਆਪਾਂ ਟਰੈਕਟਰ ਨਹੀਂ ਦੇਣਾ ਬਾਈ, ਇਹ ਟਰੈਕਟਰ ਨਵਾਂ ਜਮਾਂ ਨਹੀਂ ਆਏ, ਨਵਾਂ ਟਰੈਕਟਰ ਆ, ਬੰਦਾ ਮਾਲ ਮੁੱਲ ਲਾ ਦੇ ਚੀਜ਼ ਲੈ ਜੀ।
ਠੀਕ ਆ ਪੂਰਾ। ਚੱਲ ਠੀਕ ਆ,
ਹਾਂ, ਇੱਕ ਆਪਣੇ ਕੋਲੇ ਬਾਈ ਜੀ ਟਰੈਕਟਰ ਆ Farmtrac ਸੱਠ, ਉੱਨੀ ਸੌ ਅਠਾਨਵੇਂ ਮਾਡਲ, ਅਠਾਨਵੇਂ ਮਾਡਲ ਆ।
ਠੀਕ ਆ। ਉੱਨੀ ਸੌ ਅਠਾਨਵੇਂ ਮਾਡਲ, ਪੀ ਬੀ ਗਿਆਰਾਂ, ਪਟਿਆਲੇ ਦਾ ਨੰਬਰ।
ਹਾਂ, ਪੀ ਪਟਿਆਲੇ ਦਾ ਨੰਬਰ ਆ, ਡਬਲ ਕਲੱਚ ਰੀਨਲ ਆਈ ਜੀ, ਅਠਾਨਵੇਂ ਦੇ ਲਾਸਟ ਮਹੀਨੇ ਚ ਆਇਆ, ਡਬਲ ਕਲੱਚ ਰੀਨਲ, ਏਜੰਸੀ ਦਾ ਡਬਲ ਕਲੱਚ ਹੈ।
ਅੱਛਾ, ਏਜੰਸੀ ਦਾ ਡਬਲ ਕਲੱਚ ਆ।
ਹਾਂ, ਰੰਗ ਪੇਂਟ ਦਿਖਾ ਦਿਓ, ਸਾਰਾ ਰੀਨਲ ਹੈ, ਜੋ ਆ ਬੱਗੋਂ ਆ ਇਹ ਰੀਨਲ ਨਿਕਲੀ ਵੀ ਹੈ ਜਿੰਨੀ ਨਿਕਲੀ ਆ।
ਆ ਜਿਵੇਂ ਮਨ ਹਾਂ ਹਾਂ, ਰੀਨਲ ਆ ਸਾਰਾ।
ਟਾਇਰ ਮੂਹਰਲੇ ਨੱਬੇ ਪੈਸੇ ਕੰਪਨੀ ਦੇ, ਮਗਰਲੇ ਟਾਇਰ ਪੰਜਾਹ ਪੈਸੇ ਕੰਪਨੀ ਦੇ।
ਠੀਕ ਆ, ਠੀਕ ਆ।
ਠੀਕ ਆ, ਡੈਕ ਵਗੈਰਾ ਲੱਗਿਆ, ਛਤਰੀ ਸਾਰਾ ਕੁਝ ਬਾਈ, ਫੱਟੀ ਵੇਖ ਲਓ, ਫੱਟੀ ਵਗੈਰਾ ਲੱਗੀ, ਸਾਰਾ ਕੁਝ ਨਾਲ, ਡੰਡਾ ਡੁੰਡਾ ਸਮਾਨ, ਡੈਕ ਡੁੱਕ ਜੋ ਲੱਗਿਆ ਹੀ ਦੇਣਾ ਆਪਾਂ ਨਾਲ ਆਈ ਦੇਵਾਂਗੇ।
ਇਹ ਆਈ ਦਿਓਗੇ ਨਾਲ ਹੀ ਸਾਰਾ ਆਈ ਦਿਓਗੇ ਸਮਾਨ ਮਸਾਲਾ। ਇੰਜਣ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਬਾਈ ਮੇਰੇ ਨਾਲ ਸੌ ਰੁਪਿਆ ਬੰਦਾ ਦੇ ਕੇ ਸਾਈ ਤੇ ਟਰੈਕਟਰ ਨੂੰ ਵਾਲੇ ਫੇਰ ਲੈ ਜੇ ਟਰੈਕਟਰ, ਫੇਰ ਲੈ ਜੇ, ਸੌ ਰੁਪਿਆ ਸਾਈ ਕਰ ਲੇ, ਸੌਦਾ ਕਰ ਲੇ ਮੇਰੇ ਨਾਲ, ਸੌਦਾ ਡਨ ਕਰਕੇ ਟਰੈਕਟਰ ਨੂੰ ਵਾਲੇ
ਫੇਰ ਫੇਰ ਲੈ ਜੀ। ਠੀਕ ਆ, ਉਹ ਤੋਂ ਬਾਅਦ ਹਾਂ, ਕੀ ਡਿਮਾਂਡ ਆ ਇਹਦੀ ਦੋਵਾਂ ਟਰੈਕਟਰਾਂ ਦੀ?
ਤਸੱਲੀ ਕਰਕੇ ਲਿਆ ਸਕਦਾ, ਤਸੱਲੀ ਕਰਕੇ। ਕਾਗਜ਼ਾਂ ਪੱਤਰਾਂ ਦੀ ਵੀ ਆਪਣੀ ਜ਼ਿੰਮੇਵਾਰੀ ਹੈ ਵੀਰੇ। ਹਾਂ, ਦੋਨਾਂ ਟਰੈਕਟਰਾਂ ਦੀ ਜ਼ਿੰਮੇਵਾਰੀ ਆਪਣੀ ਕਾਗਜ਼ਾਂ ਦੀ।
ਠੀਕ ਆ। ਤੇ ਤੇ ਕੀ ਡਿਮਾਂਡ ਹੈ ਇਹਦੀ?
ਪੰਜਾਬ ਨੰਬਰ ਟਰੈਕਟਰ ਹੈ। ਬੈਂਪਰ ਆਪਾਂ ਨਵਾਂ ਲਵਾਇਆ, ਸਿੰਪਲ ਬੈਂਪਰ ਸੀਗਾ, ਇਹ ਨਵਾਂ ਲਵਾਤਾ ਆਪਾਂ, ਟੂਲ ਵਾਲਾ ਲਵਾਤਾ।
ਠੀਕ ਹੈ ਜੀ।
ਇਹਦਾ ਬਾਈ ਆਪਣੀ ਡਿਮਾਂਡ ਹੈਗੀ ਆ ਦੋ ਲੱਖ ਦਸ ਹਜ਼ਾਰ ਰੁਪਈਆ, ਤੇ ਮਾਨਤਾਨ ਜਿੰਨਾ ਹੋਇਆ ਆਪਾਂ ਕਰਾਂਗੇ, ਕੋਈ ਦੋਨਾਂ ਚੋਂ ਕਰਾਂਗੇ ਆਪਾਂ।
ਡਿਮਾਂਡ? ਠੀਕ ਆ, ਦੋਵਾਂ ਟਰੈਕਟਰਾਂ 'ਚੋਂ ਹੀ?
ਬੰਦਾ ਦੱਸ ਦੇ ਵੀ ਆ ਬਾਈ ਦੀ ਆਪਾਂ ਵੀਡੀਓ ਵੇਖ ਕੇ ਆਏ ਆ, ਤੇ ਆਪਾਂ ਬੰਦੇ ਦਾ ਮਾਨਤਾਨ ਗਾਹਕ ਦਾ ਪੂਰਾ ਕਰਾਂਗੇ ਜਿੰਨਾ ਹੋਇਆ।
ਠੀਕ ਹੈ ਜੀ। ਤੇ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਖੜੇ ਆ?
ਇਹ ਬਾਈ ਜੀ ਪਿੰਡ ਸੁਖਾਣਾ ਦਾ ਤੇ ਜ਼ਿਲ੍ਹਾ ਮੋਗਾ ਜੀ, ਭਾਈ ਭਗਤਾ ਦੇ ਕੋਲੇ ਮੇਰਾ ਪਿੰਡ ਆ ਸੁਖਾਣਾ ਦਾ।
ਠੀਕ ਆ। ਠੀਕ ਆ।
ਉੱਥੇ ਟਰੈਕਟਰ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ।
ਤੇ ਨੰਬਰ ਬੋਲ ਦੀ ਬਾਈ। ਠੀਕ ਆ। ਬਸ ਬਈ ਹੁਣ ਤੁਹਾਡੀ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਇਹ ਮੈਂ ਨਾ ਬਾਈ ਵੇਚ ਇਹ ਨੰਬਰ ਤੇ ਜੇ ਕਿਸੇ ਵੀ ਦੋਨਾਂ ਟਰੈਕਟਰ 'ਚੋਂ ਕੋਈ ਵੀ ਟਰੈਕਟਰ ਕਿਸੇ ਵੀਰ ਨੇ ਲੈਣਾ ਹੋਵੇ, ਆਪਣੇ ਨਾਲ ਇਹ ਨੰਬਰ ਤੇ ਸੰਪਰਕ ਕਰ ਸਕਦਾ, ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ।
ਹਾਂ, ਠੀਕ ਆ। ਇਕਿਆਸੀ ਪੰਜ ਬਿਆਸੀ। ਹੁਣ ਤੁਹਾਡੀ ਜ਼ਿੰਮੇਵਾਰੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨ ਤਾਨ ਤੁਸੀਂ ਕਰਨਾ।
ਬੇਚੈਨ ਤੋਂ ਜਾਂ ਬਾਈ ਵੀ ਆ ਕੇ ਬੰਦਾ ਕਹਦੇ ਵੀ ਆ ਚੈਨਲ ਵੇਖ ਕੇ ਆਇਆ, ਮਾਨ ਤਾਨ ਵੀ ਕਰਾਂਗੇ ਬਾਈ ਦਾ, ਆਏ ਦਾ ਕੋਈ ਚੱਕਰ ਨਹੀਂ, ਟਰੈਕਟਰ ਵੀ ਤਸੱਲੀ ਨਾਲ ਦੇਵਾਂਗੇ।
ਠੀਕ ਹੈ ਜੀ, ਧੰਨ ਠੀਕ ਆ, ਧੰਨਵਾਦ ਬਾਈ।
ਠੀਕ ਆ ਵੀਰੇ।